ਸਰ, ਪਹਿਲਾਂ ਤਾਂ ਮੈਂ ਲੇਬਰ ਹੀ ਕਰਦਾ ਹੁੰਦਾ ਸੀਗਾ ਜੀ। ਖੜਾ ਸੀਗਾ, ਮੈਂ ਚੱਲ ਮੈਂ ਚੱਲ ਵੜਦਾ ਜੀ, ਕਿਹੜਾ ਬੱਠਲ ਚੱਕਣੇ ਨੇ, ਕਿਹੜਾ ਕੁਰਸੀ ਤੇ ਬੈਠਣਾ ਜੀ। ਊੜੇ ਆੜੇ ਤੋਂ ਸਟਾਰਟ ਕਰਕੇ ਹੌਲੀ ਹੌਲੀ ਉਹਨਾਂ ਨੇ ਪੜ੍ਹਨਾ ਲਿਖਣਾ ਸਿਖਾਇਆ ਸੀਗਾ ਜੀ। ਉਹਨਾਂ ਲਵੇ ਆਇਆ ਸੀ ਉਦੋਂ ਘਰ ਦੇ ਕੋਈ ਬਹੁਤੇ ਵਧੀਆ ਹਾਲਾਤ ਨਹੀਂ ਸੀਗੇ ਜੀ। ਹੌਲੀ ਹੌਲੀ ਐਂ ਸੈੱਟ ਹੋ ਗਿਆ ਜੀ, ਘਰ ਦੇ ਹਾਲਾਤ ਵੀ ਸੈੱਟ ਹੋ ਗਏ ਅਤੇ ਆਪਣੇ ਆਪੋ ਆਪਣੀ ਜ਼ਿੰਦਗੀਆਂ 'ਚ ਵੀ ਸੈੱਟ ਹੋ ਗਏ ਜੀ। ਅਸਲ ਵਿੱਚ ਸਰ ਇਹ ਲੋਕਾਂ ਨੂੰ ਜਿਵੇਂ ਕਹਿੰਦੇ ਕਿਤਾਬਾਂ ਤੱਕ ਲਿਜਾਣਾ ਮੁਸ਼ਕਲ ਸੀ ਥੋੜ੍ਹਾ ਜਿਹਾ ਜੀ, ਆਪਾਂ ਥੋੜ੍ਹਾ ਜਿਹਾ ਉਹ ਸੌਖਾ ਕੀਤਾ। ਸਰ ਉਹ ਲੇਬਰ ਨਾਲ ਤਾਂ ਵਧੀਆ, ਨਾਲ ਤਾਂ ਜਾਨ ਸੌਖੀ ਹੈ ਜੀ, ਆਰਾਮ ਨਾਲ ਬੈਠੇ ਇੱਥੇ ਜੀ। ਇਹ ਜਿਹੜੀਆਂ books ਨੇ ਤੁਹਾਨੂੰ ਅੱਗੇ ਵਧਣ ਵਾਸਤੇ ਵੀ ਉਹ ਕਰਦੀਆਂ ਨੇ ਅਤੇ ਇੱਕ ਤੁਹਾਨੂੰ ਚੰਗਾ ਇਨਸਾਨ ਵੀ ਬਣਾਉਂਦੀਆਂ ਨੇ। ਇਹ ਕਿਤਾਬਾਂ ਇੱਕ ਆਪਣਾ ਸਭ ਤੋਂ ਸੱਚਾ ਜੀਵਨ ਸਾਥੀ ਨੇ ਜੀ। ਤੁਸੀਂ ਯਕੀਨ ਨਹੀਂ ਮੰਨਣਾ, ਪਹਿਲੀ ਵਾਰ ਨਾ ਮੈਂ ਰਿਚ ਡੈਡ ਪੂਅਰ ਡੈਡ ਕਿਤਾਬ ਪੜ੍ਹੀ ਸੀ, ਇੱਕ ਪੇਜ ਘੱਟੋ ਘੱਟ ਦੋ ਦਿਨਾਂ 'ਚ ਪੜ੍ਹਿਆ ਗਿਆ ਸੀਗਾ ਜੀ। ਸਾਰੇ ਫੁੱਲ ਸਪੋਰਟ ਕਰਦੇ ਆ ਜੀ ਸਾਰਾ, ਇਕੱਲਾ ਮੈਂ ਨਹੀਂ, ਹੁਣ ਤਾਂ ਸਾਰਾ ਟੱਬਰ ਹੀ ਸਟਰਗਲ ਕਰਦਾ ਜੀ। ਤੜਕੇ ਸੁਬਾਹ ਪੰਜ ਵਜੇ ਉੱਠਣਾ ਪੈਂਦਾ। ਇੱਕ ਨਾ ਜਿਹੜਾ ਬੱਠਲ ਚੱਕਦਾ ਹੁੰਦਾ ਉਹਦੇ ਵਾਸਤੇ ਇੱਕ ਸੁਪਨਾ ਹੁੰਦਾ ਵੀ ਮੈਂ ਕੁਰਸੀ 'ਤੇ ਬੈਠਾ। ਮੇਰਾ ਨਾਂ gagndeep singh ਹੈ ਜੀ, ਮੈਂ ਬਰਨਾਲੇ ਦੇ ਲਾਗੇ ਪਿੰਡ ਆ ਪੱਤੀ ਸੇਖਵਾਂ ਜੀ, ਉੱਥੋਂ ਦਾ ਰਹਿਣ ਵਾਲਾ ਹਾਂ। ਸਰ ਪਹਿਲਾਂ ਤਾਂ ਮੈਂ ਲੇਬਰ ਹੀ ਕਰਦਾ ਹੁੰਦਾ ਸੀਗਾ ਜੀ, ਅਤੇ ਲੇਬਰ ਕਰਦਾ ਹੁੰਦਾ ਸੀਗਾ ਅਤੇ ਉੱਥੋਂ ਆਪਣੇ ਇੱਕ ਆਪਣੇ ਮਿੱਤ ਮਿੱਤਰ ਜੀ ਨਾਂ ਦੇ ਹੈਗੇ ਨੇਗੇ, ਉਹਨਾਂ ਪਬਲੀਕੇਸ਼ਨ ਤਰਕ ਭਾਰਤੀ, ਅਤੇ ਉਹਨਾਂ ਨੇ ਉੱਥੋਂ ਲੇਬਰ ਕਲਾ ਲੇਬਰ ਚੌਂਕ 'ਚ ਆਏ ਸੀਗੇ ਵੀ ਕੋਈ ਬੰਦਾ ਚਾਹੀਦਾ ਜਿਹੜਾ ਦਸ ਬਾਰਾਂ ਪੜ੍ਹਿਆ ਹੋਵੇ, ਵੀ ਜਿਹੜਾ ਵੀ ਕੰਮ ਕਰ ਸਕਦਾ ਹੋਵੇ ਜੀ। ਅਤੇ ਉੱਥੇ ਮੈਂ ਖੜ੍ਹਾ ਸੀਗਾ, ਮੈਂ ਚੱਲ ਮੈਂ ਚੱਲ ਵੜਦਾ ਜੀ, ਕਿਹੜਾ ਬੱਠਲ ਚੱਕਣੇ ਨੇ, ਕਿਹੜਾ ਕੁਰਸੀ 'ਤੇ ਬੈਠਣਾ ਜੀ। ਅਤੇ ਉੱਥੋਂ ਮੈਨੂੰ ਲੈ ਗਏ ਸੀਗੇ ਜੀ। ਅਤੇ ਉੱਥੇ ਫਿਰ ਕਹਿ ਮੈਨੂੰ ਪੁੱਛਦੇ ਵੀ ਪੜ੍ਹਨਾ ਆਉਂਦਾ ਨਹੀਂ? ਮੈਂ ਕਿਹਾ ਨਹੀਂ ਜੀ, ਮੈਨੂੰ ਤਾਂ ਐਂ ਸੀ ਬੱਠਲ ਹੀ ਚੱਕਣੇ, ਮੈਂ ਤਾਂ ਆ ਗਿਆ ਜੀ। ਅਤੇ ਉਹ ਕਹਿੰਦੇ ਚੱਲ ਕੋਈ ਨਹੀਂ, ਅੱਜ ਦਾ ਦਿਨ ਤਾਂ ਲਾ। ਫਿਰ ਹੌਲੀ ਹੌਲੀ ਉਹਨਾਂ ਨੂੰ ਲੱਗਿਆ ਵੀ ਮੁੰਡਾ ਕੰਮ ਕਰਨ ਵਾਲਾ ਕਰ ਲੂਗਾ, ਅਤੇ ਉਹਨਾਂ ਨੇ ਫਿਰ ਮੈਨੂੰ ਹੌਲੀ ਹੌਲੀ ਕਿਤਾਬਾਂ ਨਾਲ ਪਹਿਲਾਂ ਚੱਕ ਧਰਤੀ ਰੱਖਿਆ ਜੀ, ਫਿਰ ਹੌਲੀ ਹੌਲੀ ਉਹਨਾਂ ਨੇ ਮੈਨੂੰ ਪੜ੍ਹਨਾ ਸਿਖਾਇਆ ਜੀ। ਉੱਥੇ ਨਾ ਕੁੜੀਆਂ ਕੰਮ ਕਰਦੀਆਂ ਹੁੰਦੀਆਂ ਜੀ, ਉਹ ਬਕਾਇਦਾ ਨਾ ਅੱਧਾ ਅੱਧਾ ਘੰਟਾ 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 ਲਾ ਕੇ ਨਾ ਮੈਨੂੰ ਅਖਬਾਰ ਲੈ ਕੇ ਬਹਿ ਜਾਂਦੀਆਂ ਸੀਗੀਆਂ, ਉਹ ਪੜ੍ਹਾਉਂਦੀਆਂ ਹੁੰਦੀਆਂ ਸੀ ਜੋੜ ਜੋੜ ਕੇ ਜੀ। ਊੜੇ ਆੜੇ ਤੋਂ ਸਟਾਰਟ ਕਰਕੇ ਹੌਲੀ ਹੌਲੀ ਉਹਨਾਂ ਨੇ ਪੜ੍ਹਨਾ ਲਿਖਣਾ ਸਿਖਾਇਆ ਸੀਗਾ ਜੀ। ਫਿਰ ਪੜ੍ਹਨ ਤੋਂ ਬਾਅਦ ਫਿਰ ਹੌਲੀ ਹੌਲੀ ਫਿਰ ਮੈਂ ਉਹਨਾਂ ਦੀ ਮਾਰਕੀਟਿੰਗ ਦਾ ਕੰਮ ਕਰਦਾ ਰਿਹਾ ਜੀ। ਫਿਰ ਐਗਜੀਬਿਸ਼ਨ ਵਗੈਰਾ ਵੀ ਹੁੰਦੀਆਂ ਸੀ, ਫਿਰ ਉਹ ਲਾਉਂਦਾ ਰਿਹਾ ਜੀ। ਅਤੇ ਜਦੋਂ ਉਹਨਾਂ ਲਵੇ ਆਇਆ ਸੀ ਉਦੋਂ ਘਰ ਦੇ ਕੋਈ ਬਹੁਤੇ ਵਧੀਆ ਹਾਲਾਤ ਨਹੀਂ ਸੀਗੇ ਜੀ, ਅਤੇ ਆਰਥਿਕ ਤੌਰ 'ਤੇ ਕਮਜ਼ੋਰੀ ਸੀ, ਅਤੇ ਇਹਨਾਂ ਕਰਕੇ ਹੀ ਲੇਬਰ 'ਚ ਲੇਬਰ ਚੌਂਕ 'ਚ ਜਾਣਾ ਪੈਂਦਾ ਸੀਗਾ ਜੀ।
ਹੁਣ ਕਿੱਦਾਂ ਦੇ ਹੁਣ ਕਿਆ ਇਹ ਇੱਥੇ ਕੰਮ ਕਰਨ ਦੇ ਬਾਅਦ ਵਧਿਆ ਜਦੋਂ ਕਿਤਾਬਾਂ 'ਚ ਆਏ ਹੋ?
ਇੱਥੇ ਵੀ ਆਉਣ ਨਾਲ ਫਰਕ ਪਿਆ ਜੀ ਕਿਤਾਬਾਂ ਦੇ। ਬਾਕੀ ਐਂ ਵੀ ਜਦੋਂ ਉਹਨਾਂ ਲਵੇ ਕੰਮ ਕਰਦੇ ਸੀ ਉਦੋਂ ਵੀ ਹੌਲੀ ਹੌਲੀ ਜੇ ਕਿਤਾਬਾਂ ਦਾ ਕੰਮ ਕਰਦੇ ਸੀ, ਨਾਲ ਨਾਲ ਹੌਲੀ ਹੌਲੀ ਮਾੜਾ ਮੋਟਾ ਉਹ ਊਂ ਵੀ ਆਰਥਿਕ ਤੌਰ 'ਤੇ ਸਪੋਰਟ ਕਰ ਦਿੰਦੇ ਹੁੰਦੇ ਸੀਗੇ, ਅਤੇ ਉਹਨਾਂ ਕਰਕੇ ਹੁਣ ਹੌਲੀ ਹੌਲੀ ਐਂ ਸੈੱਟ ਹੋ ਗਿਆ ਜੀ। ਘਰ ਦੇ ਹਾਲਾਤ ਵੀ ਸੈੱਟ ਹੋ ਗਏ ਅਤੇ ਆਪਣੇ ਆਪੋ ਆਪਣੀ ਜ਼ਿੰਦਗੀਆਂ 'ਚ ਵੀ ਸੈੱਟ ਹੋ ਗਏ ਜੀ। ਸੰਗਰੂਰ ਤੋਂ ਆਪਣੇ ਸੰਗਰੂਰ barnala ਰੋਡ 'ਤੇ ਆਪਣਾ dhanaula ਪਿੰਡ ਆ, ਧਨੌਲੇ ਦੇ ਵਿੱਚ ਇੱਕ ਦੀਪ ਢਾਬਾ ਗਾ ਜੀ, ਅਤੇ ਬਹੁਤ ਫੇਮਸ ਆ ਜੀ। ਉੱਥੇ ਆਪਣੀ ਐਗਜੀਬਿਸ਼ਨ ਲੱਗੀ ਹੁੰਦੀ ਹੈ ਜੀ ਇਹ ਕਿਤਾਬਾਂ ਦੀ, ਅਤੇ ਮੈਂ ਅਤੇ ਮੇਰਾ ਬ੍ਰਦਰ ਹੁੰਦੇ ਹਾਂ ਜੀ। ਇੱਥੇ ਸਰ ਸਾਹਿਤਕ ਕਿਤਾਬਾਂ ਸਾਰੀਆਂ, ਨਾਵਲ ਕਹਾਣੀਆਂ ਵੀ ਵਿਕੀ ਜਾਂਦੀਆਂ ਨੇਗੀਆਂ, ਅਤੇ ਬਾਕੀ sikh history ਵੀ ਵਿਕੀ ਜਾਂਦੀਆਂ, ਸ਼ਾਇਰੋ ਸ਼ਾਇਰੀ ਵੀ ਵਿਕੀ ਜਾਂਦੀਆਂ, ਮੋਟੀਵੇਸ਼ਨਲ ਕਿਤਾਬਾਂ ਵੀ ਵਿਕੀ ਜਾਂਦੀਆਂ, ਸਾਰੇ ਤਰ੍ਹਾਂ ਦੀਆਂ ਕਿਤਾਬਾਂ ਵਿਕਦੀਆਂ ਨੇ ਜੀ। ਅਸਲ ਵਿੱਚ ਸਰ ਇਹ ਲੋਕਾਂ ਨੂੰ ਜਿਵੇਂ ਕਹਿੰਦੇ ਕਿਤਾਬਾਂ ਤੱਕ ਲਿਜਾਣਾ ਮੁਸ਼ਕਲ ਸੀ ਥੋੜ੍ਹਾ ਜਿਹਾ ਜੀ, ਆਪਾਂ ਥੋੜ੍ਹਾ ਜਿਹਾ ਉਹ ਸੌਖਾ ਕੀਤਾ ਇਹ ਢਾਬੇ ਵਾਲਿਆਂ ਦੀ ਬਦੌਲਤ ਜੀ। ਅਤੇ ਇਹਨਾਂ ਨੇ ਬਾਈਆਂ ਲਵੇ ਆ ਕੇ ਰਿਕੁਐਸਟ ਕੀਤੀ ਸੀ, ਬਹੁਤ ਚੰਗੇ ਬਾਈ ਨੇ, ਇਹਨਾਂ ਨੇ ਕਹਿੰਦੇ ਕੋਈ ਗੱਲ ਨਹੀਂ ਤੁਸੀਂ ਲਾ ਲਓ ਕਾਕਾ, ਅਤੇ ਉਹਦੇ ਨਾਲ ਨਾ ਜਾਣੀ ਕਿ ਐਂ ਲੋਕਾਂ ਤੱਕ ਵਧੀਆ ਜਾਣੀ ਕਿ ਕਿਤਾਬਾਂ ਪਹੁੰਚਣ ਲੱਗ ਗਈਆਂ ਹੁਣ ਜੀ।
ਇਹ ਇਹਨਾਂ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ। ਆਪਾਂ ਆਮ ਤੌਰ 'ਤੇ ਢਾਬਿਆਂ 'ਤੇ ਜਾਂਦੇ ਹਾਂ, ਖਾਣਾ ਖਾਣ ਜਾਂਦੇ ਹਾਂ, ਇੰਜੋਏ ਕਰਨ ਜਾਂਦੇ ਹਾਂ ਪਰਿਵਾਰ ਨਾਲ, ਪਰ ਕਿਤੇ ਨਾ ਕਿਤੇ ਇਹਦੀ ਜ਼ਰੂਰਤ ਹੈ, ਹਰ ਇੱਕ ਥਾਂ 'ਤੇ ਇਹਦੀ ਜ਼ਰੂਰਤ ਹੈ। ਸਰਕਾਰ ਵੱਲੋਂ ਵੀ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ, ਸਕੂਲਾਂ ਦੇ ਵਿੱਚ ਲਾਇਬ੍ਰੇਰੀਆਂ ਦਾ ਗਠਨ ਕੀਤਾ ਜਾ ਰਿਹਾ। ਇਹਦਾ ਕਾਰਨ ਇਹ ਹੈ ਕਿ ਆਪਣੇ 'ਚ ਬਹੁਤ ਵੱਡੀ ਘਾਟ ਆ ਗਈ, ਆਪਣੀ ਜਿਹੜੀ ਨੌਜਵਾਨੀ ਹੈ ਅਸਲ ਦੇ ਵਿੱਚੋਂ ਕਿਤਾਬਾਂ ਤੋਂ ਦੂਰ ਹੋ ਗਈ ਅਤੇ ਮੋਬਾਈਲ ਦੇ ਨੇੜੇ ਹੋ ਗਈ। ਸੋ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੋ ਗਿਆ, ਪਰ ਕਿਤਾਬਾਂ ਨੂੰ ਆਪਾਂ ਕਿਤੇ ਨਾ ਕਿਤੇ ਜਾ ਕੇ ਭੁੱਲ ਗਏ। ਇਹਨਾਂ ਨੂੰ ਅੱਖੋਂ ਪਰੋਖੇ ਨਹੀਂ ਕਰਨਾ ਚਾਹੀਦਾ। ਕਿਤਾਬਾਂ ਤਾਂ ਮਤਲਬ ਕਿ ਇੰਨੀਆਂ ਵਧੀਆ, ਮਤਲਬ ਕਿ ਗਿਆਨ ਦਾ ਮਤਲਬ ਸ ਸੋਮਾ ਨੇ, ਇਹਨਾਂ ਨੂੰ ਆਪਾਂ ਪੜ੍ਹ ਕੇ ਆਪਾਂ ਨੂੰ ਆਪਾਂ ਜ਼ਿੰਦਗੀ ਦੀ ਆਪਣੀ ਸੇਧ ਲੈ ਸਕਦੇ ਹਾਂ। ਸੋ
ਵਧੀਆ ਲੱਗੇ ਨੌਜਵਾਨਾਂ ਨੇ ਇੱਥੇ ਕੰਮ ਕੀਤਾ ਕੋਈ?
ਬਹੁਤ ਵਧੀਆ ਮੈਂ ਦੇਖਿਆ, ਮੈਂ ਇਹਦੇ ਨਾਲ ਗੱਲਬਾਤ ਵੀ ਕੀਤੀ ਨੌਜਵਾਨ ਨਾਲ। ਅਸਲ ਦੇ ਵਿੱਚ ਇਹ ਕਿਸੇ ਸਕੂਲ 'ਚ ਨਹੀਂ ਗਿਆ, ਕਿਤੇ ਪੜ੍ਹਿਆ ਨਹੀਂ, ਪਰ ਇਹ ਕਿਤਾਬਾਂ ਪੜ੍ਹ ਸਕਦਾ ਅਤੇ ਕਿਤਾਬਾਂ ਦੀ ਸਟਾਲ ਲਾਉਣ ਦਾ ਇਹਨੂੰ ਸ਼ੌਂਕ ਹੈ। ਸੋ ਇਹ ਬਹੁਤ ਵਧੀਆ, ਮਤਲਬ ਕਿਤੇ ਨਾ ਕਿਤੇ ਜਾ ਕੇ ਇਹ ਜਿਹੜਾ ਆਪਣੀ ਨੌਜਵਾਨੀ ਨੂੰ ਉਤਸ਼ਾਹਿਤ ਕਰਨ ਦਾ ਕੰਮ ਕਰ ਰਿਹਾ।
ਤੁਹਾਨੂੰ ਵੀ ਚੰਗੀ ਲੱਗੀ ਕਿਤਾਬਾਂ, ਕਿਸ ਤਰ੍ਹਾਂ ਦੀ ਕਿਤਾਬਾਂ ਦੇਖਣ ਨੂੰ ਮਿਲੀਆਂ?
ਕਿਤਾਬਾਂ ਬਹੁਤ ਵਧੀਆ ਨੇ। ਨਾਨਕ ਸਿੰਘ ਦੀ ਕਿਤਾਬ ਪਈ ਹੈ, ਮੈਂ ਦੇਖੀ ਹੈ, ਕੋਠੇ ਖੜਕ ਸਿੰਘ ਰਾਮ ਸਰੂਪ ਅਣਖੀ ਜੀ ਦੀ ਪਈ ਹੈ, ਪਿੱਛੇ ਮੈਂ ਦੇਖ ਕੇ ਆਇਆ ਆਪਣੇ ਓਮ ਪ੍ਰਕਾਸ਼ ਗਾਸੋ ਜੀ ਦੀਆਂ ਵੀ ਕਈ ਕਿਤਾਬਾਂ ਇੱਥੇ ਮਤਲਬ ਹਾਈਲਾਈਟ ਕੀਤੀਆਂ ਹੋਈਆਂ ਨੇ। ਸੋ ਵਧੀਆ, ਮਤਲਬ ਸਾਹਿਤ ਨਾਲ ਜੁੜੀਆਂ ਹੋਈਆਂ ਵਧੀਆ ਕਿਤਾਬਾਂ ਦਾ ਇਹਨਾਂ ਕੋਲੇ ਸੰਗ੍ਰਹਿ ਹੈ।
ਸਰ ਸੁਬਾਹ ਛੇ ਸਾਢੇ ਛੇ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਹੁੰਦਾ ਜੀ। ਗਰਮੀ ਸਰਦੀ ਫਰਕ ਤਾਂ ਪੈਂਦਾ ਸਰ, ਦੇਖੋ ਬਾਕੀ ਇਹ ਆਪਣੇ ਢਾਬੇ ਵਾਲੇ ਨੇ ਜਿਹੜੇ ਬਾਈ ਜੀ, ਇਹ ਆਪਣੀ ਬਹੁਤ ਸਪੋਰਟ ਕਰਦੇ ਨੇ ਜੀ। ਜੇ ਮੰਨ ਲਓ ਵੀ ਹੁਣ ਘਰ ਦੋ ਦਿਨ ਹਨੇਰੀ ਚੱਲਦੀ ਰਹੀ ਹੈਗੀ, ਉਧਰੋਂ ਨਾ ਅੰਦਰੋਂ ਮਿੰਟੋ ਮਿੰਟੀ ਬੰਦੇ ਭੇਜ ਦਿੰਦੇ, ਮਿੰਟੋ ਮਿੰਟੀ ਤਰਪਾਲ ਪਾ ਕੇ ਇਕੱਠੀਆਂ ਕਰ ਦਿੰਦੇ ਸੀ। ਸਰ ਉਹ ਲੇਬਰ ਨਾਲ ਤਾਂ ਵਧੀਆ, ਨਾਲ ਤਾਂ ਜਾਨ ਸੌਖੀ ਹੈ ਜੀ, ਆਰਾਮ ਨਾਲ ਬੈਠੇ ਇੱਥੇ ਜੀ, ਨਾ ਕਿਸੇ ਦਾ ਹੁਕਮ ਝੱਲਣ ਦੀ ਲੋੜ ਆ, ਨਾ ਕਿਸੇ ਦਾ ਹੋਰ ਜੀ, ਗੁਲਾਮੀ ਜੀ ਨਹੀਂ ਹੈਗੀ ਗੀ, ਆਪਦਾ ਕੰਮ ਆ ਜੀ ਖੁਦ ਦਾ, ਅਤੇ ਆਰਾਮ ਦੇ ਨਾਲ ਵੀ ਕਰਦੇ ਹਾਂ ਵਧੀਆ, ਐਂ ਸਮਝ ਲਓ ਵੀ ਇਨਕਮ ਵੀ ਵਧੀਆ ਠੀਕ ਹੈ ਜੀ, ਸਰਕਾਰੀ ਨੌਕਰੀਆਂ ਨਾਲੋਂ ਠੀਕ ਹੈ ਜੀ, ਜਿਵੇਂ ਪ੍ਰਾਈਵੇਟ ਅਦਾਰਿਆਂ ਨਾਲੋਂ ਜੀ ਆਪਾਂ ਕਹਿ ਦਿੰਦੇ ਜੀ। ਇਹ ਜਿਹੜੀਆਂ books ਨੇ ਤੁਹਾਨੂੰ ਅੱਗੇ ਵਧਣ ਵਾਸਤੇ ਵੀ ਉਹ ਕਰਦੀਆਂ ਨੇ, ਅਤੇ ਇੱਕ ਤੁਹਾਨੂੰ ਚੰਗਾ ਇਨਸਾਨ ਵੀ ਬਣਾਉਂਦੀਆਂ ਨੇ, ਅਤੇ ਬਾਕੀ ਤੁਹਾਨੂੰ ਜਿਹੜੇ ਮਾੜੇ ਮੋਟੇ ਨਿੱਕੇ ਮੋਟੇ ਟੈਨਸ਼ਨਾਂ ਵਗੈਰਾ ਹੁੰਦੀਆਂ ਉਹਨਾਂ ਤੋਂ ਵੀ ਬਾਹਰ ਕੱਢਦੀਆਂ ਨੇ ਜੀ। ਇਹ ਕਿਤਾਬਾਂ ਇੱਕ ਆਪਣਾ ਸਭ ਤੋਂ ਸੱਚਾ ਜੀਵਨ ਸਾਥੀ ਨੇ ਜੀ।
ਤੁਸੀਂ ਪੜ੍ਹੀਆਂ ਕਿਤਾਬਾਂ?
ਹਾਂਜੀ ਹਾਂਜੀ ਸਰ, ਪੜ੍ਹੀਆਂ ਨੇ ਜੀ।
ਕਿਹੜੀ ਕਿਹੜੀ?
ਹਰੀ ਸਿੰਘ ਨਲੂਆ 'ਤੇ ਵੀ ਪੜ੍ਹੀ ਆ, ਮਹਾਰਾਜਾ ਰਣਜੀਤ ਸਿੰਘ 'ਤੇ ਵੀ, ਜੱਸਾ ਸਿੰਘ ਆਹਲੂਵਾਲੀਆ 'ਤੇ, ਅਤੇ ਆਪਣੇ ਰਾਣੀ ਜਿੰਦਾਂ 'ਤੇ, ਮਹਾਰਾਜਾ ਦਲੀਪ ਸਿੰਘ 'ਤੇ, ਕੰਵਰ ਨੌਨਿਹਾਲ 'ਤੇ, ਕਾਫੀ sikh history ਦੀਆਂ ਕਾਫੀ ਕਿਤਾਬਾਂ ਪੜ੍ਹੀਆਂ ਨੇ ਜੀ। ਤੁਸੀਂ ਯਕੀਨ ਨਹੀਂ ਮੰਨਣਾ, ਪਹਿਲੀ ਵਾਰ ਨਾ ਮੈਂ ਰਿਚ ਡੈਡ ਪੂਅਰ ਡੈਡ ਕਿਤਾਬ ਪੜ੍ਹੀ ਸੀ, ਇੱਕ ਪੇਜ ਘੱਟੋ ਘੱਟ ਦੋ ਦਿਨਾਂ 'ਚ ਪੜ੍ਹਿਆ ਗਿਆ ਸੀਗਾ ਜੀ, ਜੋੜ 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 ਜੋੜ, ਫਿਰ ਹੌਲੀ ਹੌਲੀ ਇਹੋ ਜਿਹੀ ਆਦਤ ਪਈ ਆ, ਹੁਣ ਰੋਜ਼ ਐਂ ਸਮਝ ਲਓ ਵੀ ਦਸ ਦਸ ਵੀਹ ਵੀਹ ਪੇਜ ਪੜ੍ਹ ਕੇ ਫਿਰ ਪੈਂਦੇ ਆ। ਪੈਂਦਾ ਜੇ ਪਹਿਲਾਂ ਮਾੜਾ ਮੋਟਾ ਪੜ੍ਹੇ ਹੁੰਦੇ ਜੀ ਅਤੇ ਉਹ ਛੇਤੀ ਆਪਾਂ ਨੂੰ ਨੌਲੇਜ ਹੁੰਦੀ ਵੀ ਕਿਤਾਬਾਂ ਬਾਰੇ ਪੜ੍ਹਦੇ ਜੀ, ਅਤੇ ਛੇਤੀ ਥੋੜ੍ਹੀ ਤਰੱਕੀ ਕਰ ਲੈਂਦੇ ਜੀ।
ਅਤੇ ਐਂ ਵੀ ਹੁਣ ਜਿੰਨੀ ਹੁਣ ਮੰਨ ਲਓ ਵੀ ਕਿਤਾਬ ਪੜ੍ਹਨ 'ਤੇ ਮੰਨ ਲਓ ਵੀ ਜੇ ਨੋਰਮਲ ਬੰਦੇ ਨੂੰ ਦੋ ਦਿਨ ਲੱਗਦੇ ਆ, ਮੈਨੂੰ ਉੱਥੇ ਛੇ ਦਿਨ ਲੱਗਦੇ ਆ, ਸੱਤ ਦਿਨ ਜੀ। ਬਈ ਇਹੀ ਥੋੜ੍ਹਾ ਜਿਹਾ ਪਛਤਾਵਾ ਹੁੰਦਾ ਜੀ। ਸਾਰੇ ਫੁੱਲ ਸਪੋਰਟ ਕਰਦੇ ਆ ਜੀ ਸਾਰਾ, ਇਕੱਲਾ ਮੈਂ ਨਹੀਂ, ਹੁਣ ਤਾਂ ਸਾਰਾ ਟੱਬਰ ਹੀ ਸਟਰਗਲ ਕਰਦਾ ਜੀ। ਤੜਕੇ ਸੁਬਾਹ ਪੰਜ ਵਜੇ ਉੱਠਣਾ ਪੈਂਦਾ, ਮੇਰੇ ਮਾਤਾ ਜੀ, ਮੇਰੇ ਮਿਸਿਸ ਜੀ, ਮੇਰੇ ਫਾਦਰ ਸਾਹਿਬ, ਮੇਰੀ ਗੁੜੀਆ ਵੀ, ਸਾਰੇ ਪੰਜ ਵਜੇ ਉੱਠ ਖੜ੍ਹਦੇ ਆ ਜੀ। ਫਿਰ ਰਾਤ ਨੂੰ ਦੋ ਵਜੇ, ਡੇਢ ਵਜੇ ਜਾ ਕੇ ਪੈਂਦੇ ਆ ਸਾਰਾ ਟੱਬਰ ਜੀ। ਵੀ ਸਾਰੇ ਟੱਬਰ ਦੀ ਸਪੋਰਟ ਆ ਜੀ, ਐਂ ਨਹੀਂ ਹੈਗਾ ਮੈਂ ਇਕੱਲਾ ਕਰਦਾ ਜਾਂ ਮੇਰਾ ਇਕੱਲਾ ਭਾਈ ਕਰਦਾ, ਸਾਰੇ ਟੱਬਰ ਦੀ ਸਪੋਰਟ ਆ ਜੀ। ਉਹਨਾਂ ਨੂੰ ਵੀ ਉਨਾ ਹੀ ਜਾਗਣਾ ਪੈਂਦਾ ਜਿੰਨਾ ਸਾਨੂੰ ਜਾਗਣਾ ਪੈਂਦਾ ਜੀ। ਇੱਕ ਨਾ ਜਿਹੜਾ ਬੱਠਲ ਚੱਕਦਾ ਹੁੰਦਾ, ਉਹਦੇ ਵਾਸਤੇ ਇੱਕ ਸੁਪਨਾ ਹੁੰਦਾ ਵੀ ਮੈਂ ਕੁਰਸੀ 'ਤੇ ਬੈਠਾ, ਅਤੇ ਆਪਣਾ ਉਹ ਸੁਪਨਾ ਪੂਰਾ ਹੋਇਆ ਵੀ ਆਪਾਂ ਬੱਠਲ ਚੱਕਣ ਤੋਂ ਬਾਅਦ ਇੱਕ ਬੱਠਲ ਛੱਡ ਕੇ ਕੁਰਸੀ 'ਤੇ ਬੈਠੇ ਹਾਂ ਜੀ ਘੁੰਮਣ ਵਾਲੇ 'ਤੇ। ਹਾਲਾਂਕਿ ਦੋ ਤਿੰਨ ਬੰਦੇ ਥੱਲੇ ਕੰਮ ਵੀ ਕਰਦੇ ਨੇਗੇ ਜੀ। ਆਪਣੇ ਆਪ ਹੀ ਜ਼ਿੰਦਗੀ ਸੌਖੀ ਹੈ ਜੀ। ਕਿਤੇ ਸਾਰੀ ਦਿਹਾੜੀ ਧੁੱਪ 'ਚ ਮਰਨਾ, ਕਿਤੇ ਆਰਾਮ ਨਾਲ ਉਧਰ ਦੁਕਾਨ ਲੈਤੀ ਵੀ ਏਸੀ ਛੱਡ ਕੇ ਆਰਾਮ ਨਾਲ ਉੱਥੇ ਬਹਿ ਜਾਂਦੇ ਹਾਂ ਜੀ। ਆਪਣੇ ਆਪ ਹੀ ਜੂਨ ਸੌਖੀ ਹੈ ਜੀ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ। ਮੈਂ ਦਸ ਪੜ੍ਹਿਆ ਸਰ। ਪਹਿਲਾਂ ਮੈਂ ਡਰਾਈਵਰੀ ਕਰਦਾ ਸੀ, ਠੀਕ ਹੈ ਜੀ। ਦਸ ਸਾਲ ਮੈਂ ਲਗਾਤਾਰ ਡਰਾਈਵਰੀ ਕੀਤੀ ਆ। ਹੁਣ ਇਹਦੇ ਬਾਈ ਬਰਾਦਰ ਨੇ ਬੁੱਕਾਂ ਕੰਮ ਕੀਤਾ ਦੀਪ ਢਾਬੇ 'ਤੇ, ਬਹੁਤ ਮਸ਼ਹੂਰ ਢਾਬਾ ਹੈਗਾ ਆਪਣੇ ਪੰਜਾਬ ਦਾ ਜੀ। ਉੱਥੇ ਕਿਤਾਬਾਂ ਸਟਾਲ ਲਾਈ ਹੋਈ ਆਪਣੀ, ਠੀਕ ਹੈ। ਮੈਨੂੰ ਪਹਿਲਾਂ ਬੁੱਕਾਂ ਸ਼ੌਂਕ ਹੈ ਨਹੀਂ ਸੀ। ਬਰਾਦਰ ਪਹਿਲਾਂ ਡਰਾਈਵਰੀ ਕਰਦੇ ਸੀ, ਦਿਹਾੜੀ ਵਗੈਰਾ। ਇਹਨਾਂ ਬੁੱਕਾਂ ਦਾ ਸ਼ੌਂਕ ਹੈਗਾ, ਪਹਿਲਾਂ ਵੇਚਣ ਦਾ, ਦੁਬਾਰਾ ਪੜ੍ਹਨ ਦਾ ਪੈ ਗਿਆ। ਉਸ ਤੋਂ ਬਾਅਦ ਮੈਂ ਹੁਣੇ ਜੁੜਿਆ ਦੋ ਤਿੰਨ ਮਹੀਨਿਆਂ ਤੋਂ, ਵੀ ਰਿਸਪੌਂਸ ਵਧੀਆ ਮਿਲਿਆ ਕੰਮ। ਮੈਂ ਵੀ ਸੋਚਿਆ ਵੀ ਡਰਾਈਵਰੀ ਕਰਦਾ, ਕਿਉਂ ਨਾ ਆਪਾਂ ਆਪਦੇ ਕੰਮ 'ਤੇ ਜਾਇਆ ਜਾਵੇ ਹੁਣ।